ਤੂੰ ਮੇਰੇ ਨਾਲ ਬਚਨ ਕਰ, ਮਾਰ ਹੱਥ ਤੇ ਹੱਥ, ਜੇ ਕਹਿੰਦਾ ਸਾਲ ਤੋਂ ਪਹਿਲਾਂ ਨਾ ਕੋਠੀ ਪਾ ਦਾਂ ਤੇ ਮੇਰੇ ਕੇਸ ਮੁੰਡ ਕੇ ਮਲੋਟ ਤੇ ਸਿੱਟਦੀ, ਪਰ ਬਚਨ ਉਨੀ ਕੁ ਕਰੀ ਕਿ ਨਾਗ ਦਾ ਡੰਕਾ ਸਪੇਰਾ ਕੱਢਦਾ, ਸਾਧ ਦਾ ਡੰਕਾ ਕਹਿੰਦਾ ਫੁੱਦੀ ਦਾ ਸਾਧ ਨਾ ਜਾਣੀ। ਪੁੱਤ ਓਏ ਸਹੀ ਕਰਕੇ ਬੁੜੇ ਨੂੰ ਮੰਨ ਲਾ, ਜਾਂ ਤਰ ਜਾਏਗਾ, ਨਹੀਂ ਤਾਂ ਰੁਲਦਾ ਤਾਂ ਪੁੱਤ ਫਿਰਦਾ ਹੀ ਆ। ਚੁੱਪ ਕਰਨੀ ਭਾਈ ਕੁੜੀਏ। ਕੀ ਆ, ਕੀ ਹੋਇਆ ਦੱਸੋ ਸਰੀ ਮੈਨੂੰ, ਕਹੋ ਕੀ ਹੋਇਆ ਪੁੱਤ? ਮੇਰਾ ਵੀ ਕਿਹੜਾ ਜੀ ਕਰਦਾ ਖੇਡਣ ਨੂੰ। ਰਜੇ ਕੋਈ ਭਲਾ ਹੁੰਦਾ ਹੋਣ ਦੇ ਸੋਹਣਿਆ, ਦਸ ਮਿੰਟਾਂ ਦੇ ਖੇਡ ਆ, ਕੋਈ ਗੱਲ ਨਹੀਂ, ਤਾਂ ਜਾਈ ਵੜ। ਸਮਝ ਗਿਆ ਮੁੰਡਿਆ? ਆ ਤੇਰੀ ਗੱਲ ਹੈ, ਆ ਤੇਰੀ ਬਾਤ ਹੈ। ਇੱਕ ਮਦਾਨਾ ਨੂੰ ਪੱਟ ਲਾ, ਇੱਕ ਬੂਪਣਾ ਪ੍ਰੇਤ ਫਿਰਦਾ ਤੇਰੇ ਮਗਰ, ਇਹਨੂੰ ਪੱਟ ਲਾ, ਸਮਝ ਗਿਆ? ਆ ਦੋ ਪੱਟ ਲਾ ਤੇ ਜਾ ਕਹਿੰਦਾ ਤੇਰੇ ਵੱਡੇ ਨਾ ਲੱਗ ਜਾ ਤਾਂ ਕਹਿੰਦਾ ਫਕੀਰ ਨਾ ਜਾਣੀ। ਬਾਬੇ ਖਵਾਈ ਦੀ ਪੱਤਲ ਪਾਤੀ ਤੇ ਪੰਜ ਲਗਾਤਾਰ ਹੋਰ ਪਾ ਦੇ ਤੇ ਤਰ ਜਾਏਗਾ। ਜਾ ਕੇ ਕੋਟਲੇ ਸਲਾਮ ਕਰਕੇ ਆਈ, ਨਿਗਾਹ ਕਰ ਆਈ ਤੇ ਪਟਿਆਲੇ ਦੀ ਕੰਜਰਾ ਬੋਤਲ ਖੜੀ ਹੈ ਕਈ ਸਾਲਾਂ ਦੀ, ਉਹ ਤੇ ਆ ਜਿਹੜੀ ਘਬਰਾ ਪਾਉਂਦੀ ਆ ਮਾਂ ਖੜੀ ਪਤੰਦਰ ਨਹੀਂ। ਬੋਲ ਨੀ ਕੁੜੀਏ, ਕਿਆ ਝੂਠ ਹੈ ਕਿ ਸੱਚ ਹੈ? ਬੋਣ ਇਹਨੂੰ ਲੱਗਦੀ ਸੁਰਤੀ ਤੇਰੇ 'ਚ ਵੱਜਦੀ ਆ। ਚੱਲ ਵੇ
ਉਹ ਚੇਲਾ ਬਣ ਕੇ ਗੋਰਖਨਾਥ ਦਾ ਵੇ, ਮੁੰਦਰਾਂ ਹੁਲਾਰੇ ਲੈਂਦੀਆਂ, ਮੁੰਦਰਾਂ ਹੁਲਾਰੇ ਲੈਂਦੀਆਂ। ਚੇਲਾ ਬਣ ਕੇ ਗੋਰਖਨਾਥ ਦਾ ਵੇ, ਮੁੰਦਰਾਂ ਹੁਲਾਰੇ ਲੈਂਦੀਆਂ, ਮੁੰਦਰਾਂ ਹੁਲਾਰੇ ਲੈਂਦੀਆਂ।
ਭਾਈ, ਮੈਨੂੰ ਗੁੱਸਾ ਤਾਂ ਨਹੀਂ ਕੋਈ ਗੱਲ ਦਾ, ਆਪਾਂ ਤਾਂ ਗੁਰ ਭਾਈ ਆ। ਕਹਿੰਦਾ ਪੁੱਤ ਓਏ ਜਾਂ ਤੇਰਾ ਭਲਾ ਹੋ ਜਾਊਗਾ, ਮਾਤਾ ਕਾਲੀ ਦਾ ਗਹਿਣਾ ਚੱਕ ਧਰ ਦੇ, ਜਾਂ ਟਕਾ ਪੈ ਜੂ ਇਹਦਾ। ਕਈ ਵਾਰ ਤਾਂ ਤੇਰਾ ਜੀ ਨਹੀਂ ਕਰਦਾ ਇਹਨੂੰ ਬੁਲਾਉਣ ਨੂੰ, ਤੇ ਕਈ ਵਾਰ ਇੰਨੀ ਕਰੋਹ ਚੜਦੀ ਵੀ ਮਾਰਦਾ ਜਾਂ ਮਰ ਜਾ। ਬੋਲਦੀ ਕਿ ਨਹੀਂ ਹੈਂ? ਤੇ ਜਾ ਪੁੱਤ ਓਏ ਪਟਿਆਲੇ ਸਲਾਮ ਕਰਿਆਓ, ਮਾਂ ਦੀ ਬੋਤਲ ਚੜਾ ਦਿਓ, ਭਲਾ ਹੋਊਗਾ, ਰਾਹ ਮਿਲ ਜੂਗਾ ਜਾਂ ਸਭ ਕੁਝ ਹੋਊਗਾ। ਬਾਪੂ ਦਾ ਚੁੱਪ ਕਰਕੇ ਸੇਵਾ ਕਰਿਆ ਕਰ, ਗਿਆਰਾਂ ਦਿਨ ਲੱਸੀ ਪਾ ਦੇ ਬਾਪੂ ਦੇ ਕੋਲੇ। ਨਾਲ ਕਹਿੰਦਾ ਪੁੱਤ ਓਏ ਧੂਣਾ ਚੇਤਨ ਕਰ ਲਓ, ਸਹੀ ਬਣਾ ਕੇ ਧੂਣਾ ਚੇਤਨ ਕਰ ਲਓ। ਜਿਵੇਂ ਪਾਣੀ 'ਚ ਫੁੱਲ ਨਹੀਂ ਤਰਦਾ ਉਵੇਂ ਧਰ ਦੂੰ। ਕਿੰਨਾ ਚਿਰ ਹੋ ਗਿਆ ਸੀ ਭੰਡਾਰੇ ਕਢਾਏ ਨੂੰ, ਆਏ ਮਨ ਡੋਲਦਾ ਸੀ, ਰੁਪਈਏ ਰੁਪਈਏ ਤੋਂ ਜਵਾਬ ਸੀ।
ਠੀਕ ਹੈ ਨਹੀਂ? ਤੇ ਕਹਿੰਦਾ ਬਾਬੇ ਨੇ ਫਿਰ ਵੀ ਖਸਮ ਨੇ ਬਾਂਹ ਫੜੀ। ਦੋ ਦਿਨ ਪਹਿਲਾਂ ਇਹਦਾ ਮੂੰਹ ਲਟਕਿਆ ਪਿਆ ਸੀ, ਹੋਇਆ ਸੀ ਕਿ ਨਹੀਂ? ਰੋਂਦਾ ਸੀ ਵੀ ਬਾਬਾ ਮੇਰੇ ਕੋਲ ਕੁਛ ਨਹੀਂ, ਦੁਨੀਆ ਮੈਨੂੰ ਝੇਡਾਂ ਕਰੂਗੀ। ਕਹਿ ਮੁੰਡਿਆ, ਕਹਿੰਦਾ ਸੀ ਕਿ ਨਹੀਂ? ਤੇ ਬਾਬੇ ਨੇ ਪੁੱਤ ਬਾਂਹ ਫੜੀ ਹੈ ਨਾ, ਤੇ ਤਾਰੂ ਵੀ। ਇੱਕ ਗੁਰੂ ਦੇ ਬਣ ਕੇ ਰਹੋ, ਥਾਂ ਥਾਂ ਝਾਟਾ ਨਾ ਖਿਲਾਰੋ। ਜੇ ਤੈਨੂੰ ਇਹ ਸਿਰ 'ਚ ਘੋਲ ਕੇ ਨਹੀਂ ਪਾਉਂਦਾ ਤੇ ਪਾਉਂਦਾ ਖਸਮ ਦੂਜਾ ਵੀ ਨਹੀਂ। ਜੇ ਤੂੰ ਸੋਚਦੀ ਹੈ ਨਾ ਵੀ ਇਹਨੂੰ ਛੱਡ ਕੇ, ਪੁਲਿਸ ਵਾਲਾ ਪੁੱਤ ਇੱਕ ਹੀ ਹੁੰਦਾ, ਸਟਾਰ ਪਹਿਲਾਂ ਚਾਰ ਲੱਗ ਜੇ ਤੇ ਵਰਦੀ ਲਾ ਕੇ ਚਪੇੜ ਮਾਰਦੀ, ਪੁਲਿਸ ਵਾਲੇ ਬਣੂਗਾ, ਰਹੂਗਾ ਬੰਦਾ ਹੀ ਪੁੱਤ।
ਹੂੰ। ਉਹ ਚੇਲਾ ਚੇਲਾ।